ਪੋਹਾ ਹਲਕੇ ਦੇ ਪਿੰਡ ਜਮਾਲਪੁਰ ਵਿੱਚ ਅੱਜ ਪਿੰਡ ਵਾਸੀਆਂ ਵੱਲੋਂ ਸਾਲਾਨਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਗਿਆ, ਜਿਸ ਵਿੱਚ ਸਾਬਕਾ ਵਿਧਾਇਕ ਜੋਗਿੰਦਰ ਪਾਲ ਪੋਹਾ ਅਤੇ ਬਲਾਕ ਪ੍ਰਧਾਨ ਸਤੀਸ਼ ਸਰਨਾ ਮੁੱਖ ਮਹਿਮਾਨ ਵਜੋਂ ਪਹੁੰਚੇ ਅਤੇ ਇਸ ਮੈਚ ਦਾ ਬੈਟ ਨਾਲ ਸ਼ਾਟ ਮਾਰ ਕੇ ਸ਼ੁਭ ਆਰੰਭ ਕੀਤਾ ਗਿਆ। ਦੱਸ ਦਈਏ ਕਿ ਇਸ ਸਾਲਾਨਾ ਟੂਰਨਾਮੈਂਟ ਵਿੱਚ ਜ਼ਿਲ੍ਹਾ ਪਠਾਨਕੋਟ ਦੇ ਅਲੱਗ-ਅਲੱਗ ਏਰੀਏ ਵਿੱਚੋਂ ਆਈਆਂ ਟੀਮਾਂ ਨੇ ਹਿੱਸਾ ਲਿਆ। ਅੰਤ ਵਿੱਚ ਸਾਬਕਾ ਵਿਧਾਇਕ ਅਤੇ ਬਲਾਕ ਪ੍ਰਧਾਨ ਸਤੀਸ਼ ਸਰਨਾ ਨੂੰ ਪਿੰਡ ਵਾਸੀਆਂ ਵੱਲੋਂ ਸਨਮਾਨਿਤ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਹਾਂਜੀ ਸਰ, ਜਿਹੜਾ ਕ੍ਰਿਕਟ ਟੂਰਨਾਮੈਂਟ ਕਰਵਾਇਆ ਰਿਹਾ ਜਮਾਲਪੁਰ ਵਿੱਚ, ਤੁਸੀਂ ਪਹੁੰਚੇ ਹੋ, ਕੀ ਕਹਿਣਾ ਚਾਹੁੰਦੇ?
ਕਿਉਂਕਿ ਨੌਜਵਾਨ ਮੁੰਡੇ, ਇਹਨਾਂ ਦਾ ਕੰਮ ਹੁੰਦਾ ਖੇਡਣਾ ਵੀ ਹੈਗਾ, ਪੜ੍ਹਨਾ ਵੀ ਹੈਗਾ ਤੇ ਆਪਣੇ ਵੱਡਿਆਂ ਦਾ, ਮਾਂ ਪਿਓ ਦਾ ਮਾਣ ਸਤਿਕਾਰ, ਸੇਵਾ ਕਰਨਾ ਵੀ ਇਹਨਾਂ ਦਾ ਫਰਜ਼ ਹੈ। ਖੁਸ਼ੀ ਹੈ ਕਿ ਜਮਾਲਪੁਰ ਕਿਲ੍ਹੇ 'ਚ ਅੱਜ ਇਹ ਟੂਰਨਾਮੈਂਟ ਕਰਾ ਰਹੇ ਨੇ। ਮੇਰੇ ਵੱਲੋਂ, ਮੇਰੀ ਪਾਰਟੀ ਵੱਲੋਂ ਤੇ ਮੇਰੇ ਪਰਿਵਾਰ ਵੱਲੋਂ ਇਹਨਾਂ ਨੂੰ ਲੱਖ ਲੱਖ ਵਧਾਈ ਹੈ। ਔਰ ਬਾਬੇ ਨਾਨਕ ਅੱਗੇ ਮੈਂ ਪ੍ਰਾਰਥਨਾ ਕਰਦਾ, ਬਾਬੇ ਨਾਨਕ ਦਾ ਇਹ ਨੌਜਵਾਨ ਮੁੰਡਿਆਂ ਦੇ ਉੱਤੇ ਮਿਹਰ ਭਰਿਆ ਹੱਥ ਰਵੇ, ਇਹ ਮੁੰਡੇ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰਨ, ਇਹ ਮੇਰੀ ਕਾਮਨਾ ਹੈ। ਮੈਂ ਸਟਾਰਟ ਹੀ ਉੱਥੋਂ ਸ਼ੁਰੂ ਕੀਤਾ ਹੈ। ਪੜ੍ਹਨਾ ਵੀ ਬੜਾ ਜ਼ਰੂਰੀ ਹੈ ਤੇ ਖੇਡਣਾ ਵੀ ਬੜਾ ਜ਼ਰੂਰੀ ਹੈ। ਖੇਡਣ ਨਾਲ ਸਿਹਤ ਠੀਕ ਰਹਿੰਦੀ ਹੈ, ਬੰਦੇ ਦੀ ਹੈਲਥ ਜਦੋਂ ਠੀਕ ਹੈ ਤੇ ਫਿਰ ਪੜ੍ਹਨ ਨੂੰ ਵੀ ਦਿਲ ਲੱਗੇਗਾ। ਖਾਸ ਤੌਰ 'ਤੇ ਮੈਂ ਇਹਨਾਂ ਨੂੰ ਕਹਿਣਾ ਚਾਹੁੰਦਾ, ਖੇਡੋ, ਪੜ੍ਹੋ, ਮੰਦਰ ਜਾਓ, ਗੁਰਦੁਆਰੇ ਜਾਓ, ਪਰ ਆਪਣੇ ਮਾਂ ਪਿਓ ਦੀ ਸੇਵਾ ਕਰਨਾ ਨਾ ਭੁੱਲਿਓ। ਜਿਹੜੇ ਬੱਚੇ, ਜਿਹੜੇ ਨੌਜਵਾਨ ਆਪਣੇ ਮਾਂ ਪਿਓ ਦੀ ਸੇਵਾ ਕਰਦੇ ਆ, ਹਮੇਸ਼ਾ ਉਹ ਆਪਣੀ ਲਾਈਫ ਦੇ ਵਿੱਚ ਅਗਾਂਹ ਵੱਧਦੇ ਆ। ਇਹ ਮੇਰੇ ਵੱਲੋਂ ਇਹਨਾਂ ਨੂੰ ਸੰਦੇਸ਼ ਹੈ, ਆਦੇਸ਼ ਹੈ। ਔਰ ਖੇਡੋ, ਲੜਨਾ ਨਹੀਂ, ਅੱਛੇ ਕੰਮਾਂ ਵੱਲ ਧਿਆਨ ਰੱਖਣਾ, ਕੋਈ ਨਸ਼ੇ, ਕੋਈ ਉਸ ਪਾਸੇ ਧਿਆਨ ਨਹੀਂ ਕਰਨਾ। ਅਗਰ ਕੋਈ ਨੌਜਵਾਨ ਨਸ਼ਿਆਂ ਵਾਲੇ ਪਾਸੇ ਪਿਆ ਤੇ ਉਹਨੂੰ ਸਮਝਾਉਣਾ ਵੀ ਇਹ ਕੰਮ ਨਹੀਂ ਕਰਨਾ, ਠੀਕ ਰਸਤੇ ਚੱਲਣਾ ਚਾਹੀਦਾ, ਠੀਕ ਰਸਤੇ ਜਾਓ, ਠੀਕ ਰਸਤੇ ਆਓ ਤੇ ਠੀਕ ਕੰਮ ਕਰੋ। ਇਹ ਮੇਰੇ ਵੱਲੋਂ ਉਹਨਾਂ ਨੂੰ ਸੰਦੇਸ਼ ਹੈ। ਬਹੁਤ ਬਹੁਤ ਸਾਰੇ ਹੀ ਨੌਜਵਾਨਾਂ ਦਾ thanks ਹੈ, ਧੰਨਵਾਦ ਹੈ। ਜੈ ਹਿੰਦ।
ਹਾਂਜੀ ਪ੍ਰਧਾਨ ਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜਾ ਅੱਜ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ ਜਮਾਲਪੁਰ ਦੇ ਵਿੱਚ, ਤੁਸੀਂ ਵੀ ਪਹੁੰਚੇ ਤੇ ਸਾਬਕਾ ਵਿਧਾਇਕ ਵੀ ਪਹੁੰਚੇ?
ਇਹ ਮੁੰਡਿਆਂ ਦੀ ਬੜਾ ਵੱਡਾ ਉਪਰਾਲਾ ਆ। ਜਮਾਲਪੁਰ ਦੇ ਵਿੱਚ ਵਾਰਡ ਨੰਬਰ 43 'ਚ ਸਾਡੀ ਇਹ ਕਾਰਪੋਰੇਸ਼ਨ ਦੀ ਗਰਾਊਂਡ ਆ, 'ਚ ਕ੍ਰਿਕਟ ਟੂਰਨਾਮੈਂਟ ਕਰਵਾ ਰਹੇ ਆ ਤੇ ਤਾਂ ਜੋ ਯੂਥ ਜਿਹੜਾ ਨਸ਼ਿਆਂ ਵੱਲ ਥੋੜ੍ਹਾ ਧਿਆਨ ਘੱਟ ਦੇਗਾ, ਖੇਡਾਂ ਵੱਲ ਧਿਆਨ ਦੇ, ਖੇਡਣ ਦੇ ਨਾਲ ਨਾਲ ਬੱਚੇ ਪੜ੍ਹਾਈ ਵੱਲ ਵੀ ਧਿਆਨ ਦੇਣ। ਮੇਰਾ ਸਾਰਿਆਂ ਨੂੰ ਇਹੀ ਮੈਸੇਜ ਹੈ, ਬੇਨਤੀ ਹੈ ਕਿ ਆਪਣੇ ਮਾਂ ਪਿਓ ਦੀ ਸੇਵਾ ਕਰੋ, ਖੇਡਾਂ ਵੱਲ ਵੀ ਧਿਆਨ ਦਿਓ ਤੇ ਪੜ੍ਹਾਈ ਵੱਲ ਵੀ ਧਿਆਨ ਦਿਓ, ਤਾਂ ਜੋ ਕੱਲ੍ਹ ਨੂੰ ਤੁਸੀਂ ਸਾਡੇ ਦੇਸ਼ ਦਾ ਭਵਿੱਖ ਹੋ ਤੇ ਵਧੀਆ ਤਰੀਕੇ ਨਾਲ ਪੜ੍ਹਾਈ ਵੀ ਕਰੋ ਤੇ ਖੇਡਾਂ ਵੀ ਖੇਲੋ। ਬਹੁਤ ਬਹੁਤ ਮਿਹਰਬਾਨੀ।